ਕਿੱਥੇ?
ਹਾਂਜੀ ਭੱਟੀ ਸਾਹਿਬ।
ਜੈ ਸ਼੍ਰੀ ਰਾਮ, ਜੈ ਵਾਲਮੀਕੀ ਜੀ ਸਾਰਿਆਂ ਨੂੰ। ਅਸੀਂ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਅੱਜ ਬਾਰਾਂ ਤਿੰਨ ਤੇਰਾਂ ਦਿਨ ਦੀ ਹੜਤਾਲ ਤੋਂ ਬਾਅਦ ਵੀ ਸਾਡਾ ਬੜਾ ਸਹਿਯੋਗ ਦਿੱਤਾ ਵਾ। ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਨਾਲ ਵਾਂ ਔਰ ਇਹ ਭਗਵਾਨ ਰਾਮ, ਭਗਵਾਨ ਸ਼੍ਰੀ ਰਾਮ ਤੇ ਭਗਵਾਨ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ ਨੂੰ ਦੇਖਦੇ ਹੋਏ ਸਾਡੀ ਪੂਰੀ ਯੂਨੀਅਨ ਵੱਲੋਂ, ਸਫਾਈ ਯੂਨੀਅਨ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਕੱਲ੍ਹ ਮਿਤੀ ਸਤਾਈ ਅਕਤੂਬਰ ਸਤਾਈ ਸਤੰਬਰ ਨੂੰ ਜਿਹੜਾ ਭਗਵਾਨ ਰਾਮ ਜੀ ਦੀ ਸ਼ਾਦੀ ਦੀ ਸ਼ੋਭਾ ਯਾਤਰਾ ਨਿਕਲ ਰਹੀ ਆ, ਉਸ ਦੇ ਕਰਕੇ ਅਸੀਂ ਪੂਰੀ ਸਫਾਈ ਯੂਨੀਅਨ ਜਿਹੜੀ ਹੈਗੀ ਆ, ਉਹ ਕੱਲ੍ਹ ਇਹਨਾਂ ਦਾ ਜਿਹੜਾ ਵੀ ਰੂਟ ਹੈਗਾ ਵਾ, ਜਿੱਥੋਂ ਦੀ ਭਗਵਾਨ ਰਾਮ ਜੀ ਦੀ ਸ਼ੋਭਾ ਯਾਤਰਾ ਨਿਕਲਣੀ ਆ, ਅਸੀਂ ਉਹ ਪੂਰਾ ਰੂਟ ਸਾਰਾ ਸਾਫ਼ ਕਰਾਂਗੇ। ਅਤੇ ਹੜਤਾਲ ਵੈਸੇ ਸਾਡੀ ਇਹ ਕਾਇਮ ਹੀ ਰਹੂਗੀ, ਕਿਉਂਕਿ ਹਾਲੇ ਤੱਕ ਸਾਨੂੰ ਕੋਈ ਵੀ ਪ੍ਰਸ਼ਾਸਨਿਕ ਕੋਈ ਵੀ ਅਧਿਕਾਰੀ ਜਾਂ ਕੋਈ ਵੀ ਮੰਤਰੀ ਨੇ ਆ ਕੇ ਸਾਨੂੰ ਹਾਲੇ ਤੱਕ ਅੱਜ ਬਾਰਾਂ ਤੇਰਾਂ ਦਿਨਾਂ ਦੇ ਬਾਅਦ ਪੁੱਛਿਆ ਨਹੀਂ ਹੈਗਾ ਕਿ ਹਾਂ ਵੀ ਤੁਸੀਂ ਕਿੱਦਾਂ ਬੈਠੇ ਆ, ਉਹ ਤੁਹਾਡੇ ਘਰਾਂ ਦੇ ਪੀਪੇ ਕਿਉਂ ਖਾਲੀ ਹੋਏ ਜਾਂ ਨਹੀਂ ਹੋਏ। ਔਰ ਅਸੀਂ ਸਰਕਾਰ ਮੂਹਰੇ ਫੇਰ ਇੱਕ ਦੁਆਰਾ ਇੱਕ ਵਾਰ ਫੇਰ ਦੁਬਾਰਾ ਮੰਗ ਕਰਦੇ ਹਾਂ ਕਿ ਜਿਹੜਾ ਸਫਾਈ ਕਾਮਾ ਆ, ਉਹਦੀ ਉਜਰਤ ਜਿਹੜੀ ਮਾਨਯੋਗ ਹਾਈ ਕੋਰਟ ਨੇ ਦਿੱਤੀ ਆ ਤੇ equal pay equal equal work equal pay ਦੇ ਆਧਾਰ 'ਤੇ ਹੋਣੀ ਚਾਹੀਦੀ ਆ, ਕਿਉਂਕਿ ਦਿੱਲੀ ਦੇ ਵਿੱਚ ਵੀ ਔਰ ਮੋਹਾਲੀ ਦੇ ਵਿੱਚ ਵੀ ਅਠਾਰਾਂ ਹਜ਼ਾਰ ਤੋਂ ਪੱਚੀ ਹਜ਼ਾਰ ਰੁਪਇਆ ਲੈ ਕੇ ਸਫਾਈ ਸੇਵਕ, ਜਿਹੜੇ ਕੱਚੀ ਸਫਾਈ ਸੇਵਕ ਆ ਜਾਂ ਆਊਟਸੋਰਸ ਸਫਾਈ ਸੇਵਕ ਆ, ਉਹਨਾਂ ਦੀ ਤਨਖਾਹ ਜਿਹੜੀ ਆ ਪੱਚੀ ਹਜ਼ਾਰ ਰੁਪਈਆ ਜਾਂ ਅਠਾਰਾਂ ਹਜ਼ਾਰ ਰੁਪਈਆ, ਅਠਾਰਾਂ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਤੱਕ ਹੈਗੀ ਆ ਜੀ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਹ ਜਿਹੜਾ ਕਾਨੂੰਨ ਆ, ਇਹ ਸਾਡੇ ਇੱਥੇ ਪੰਜਾਬ ਦੇ ਵਿੱਚ ਵੀ ਲਾਗੂ ਕੀਤਾ ਜਾਵੇ ਅਤੇ ਲੰਬੇ ਸਮੇਂ ਤੋਂ ਪਈਆਂ ਜਿਹੜੀਆਂ ਸਾਡੀਆਂ ਖਾਲੀ ਪੋਸਟਾਂ ਆ, ਉਹ ਜਲਦ ਤੋਂ ਜਲਦ ਭਰੀਆਂ ਜਾਣ। ਔਰ ਛੇ ਬੰਦੇ ਜਿਹੜੇ ਸਾਡੇ ਕਾਫੀ ਦੇਰ ਤੋਂ ਨਾਲ ਸਾਡੇ ਚੱਲਦੇ ਪਏ ਆ, ਉਹਨਾਂ ਦਾ ਕੋਈ ਵੀ ਮਤਾ ਨਹੀਂ ਪਾਇਆ ਪਾਇਆ ਗਿਆ। ਪਿਛਲੀਆਂ ਹੜਤਾਲਾਂ ਤੋਂ ਬਾਅਦ ਸਾਡੇ ਸਾਨੂੰ ਡਾਕਟਰ ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਅਸੀਂ ਤੁਹਾਡੇ ਜਿਹੜੇ ਛੇ ਬੰਦੇ ਆ, ਉਹਨਾਂ ਦਾ ਮਤਾ ਅਸੀਂ ਛੇਤੀ ਤੋਂ ਛੇਤੀ ਆਪਣੀ ਮੀਟਿੰਗ ਦੇ ਵਿੱਚ ਪਾ ਦੇਵਾਂਗੇ, ਪਰ ਉਹਦਾ ਹਾਲੇ ਤੱਕ ਵੀ ਕੋਈ ਵੀ ਹੱਲ ਨਹੀਂ ਨਿਕਲਿਆ। ਇਸ ਕਰਕੇ ਸਾਨੂੰ ਮਜਬੂਰਨ ਮਜਬੂਰਨ ਧਰਨੇ 'ਤੇ ਬੈਠਣਾ ਪਿਆ। ਔਰ ਅਸੀਂ ਸ਼ਹਿਰ ਵਾਸੀਆਂ ਦੇ ਨਾਲ ਵਾਂ। ਸਾਨੂੰ ਵੀ ਪਤਾ ਵੀ ਸ਼ਹਿਰ ਦੇ ਵਿੱਚ ਪੂਰਾ ਗੰਦ ਗੰਦਗੀ ਅਤੇ ਕਰਕਟ ਦੇ ਢੇਰ ਲੱਗੇ ਹੋਏ ਆ ਔਰ ਭਗਵਾਨ ਰਾਮ ਜੀ ਦੀ ਔਰ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਆਉਣ ਵਾਲੀ ਆ। ਅਸੀਂ ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਇਹਨਾਂ ਦਿਨਾਂ ਨੂੰ ਦੇਖਦੇ ਹੋਏ ਇਹਨਾਂ ਦਿਨਾਂ ਨੂੰ ਦੇਖਦੇ ਹੋਏ ਛੇਤੀ ਤੋਂ ਛੇਤੀ ਜਿਹੜੀ ਵੱਡੇ ਤੌਰ ਵੱਡੇ ਪੱਧਰ 'ਤੇ ਮੀਟਿੰਗ ਕੀਤੀ ਜਾਵੇ ਔਰ ਸਾਨੂੰ ਕੋਈ ਨਾ ਕੋਈ ਇਹਦਾ ਹੱਲ ਕੱਢ ਕੇ ਦਿੱਤਾ ਜਾਵੇ।
ਜਿੱਦਾਂ ਹੁਣ ਸ਼ਹਿਰ ਦੇ ਵਿੱਚ ਬਹੁਤ ਗੰਦਗੀ ਦਾ ਢੇਰ ਹੈ, ਇਹਦੀ ਕੌਣ ਜ਼ਿੰਮੇਵਾਰੀ ਲਊਗਾ?
ਸਰ, ਇਹਦਾ ਪ੍ਰਸ਼ਾਸਨ ਹੀ ਸਾਰਾ ਜ਼ਿੰਮੇਵਾਰ ਹੈਗਾ ਜੀ, ਕਿਉਂਕਿ ਅਸੀਂ ਤਾਂ ਤੁਹਾਡੇ ਸਾਹਮਣੇ ਸਾਡੇ ਜਿਹੜੇ ਬੱਚੇ ਭੁੱਖੇ ਮਰਦੇ ਪਏ ਆ। ਦਸ ਹਜ਼ਾਰ ਰੁਪਏ ਦੇ ਉੱਪਰ ਬੰਦੇ ਨੂੰ ਆਪਣੇ ਬੱਚੇ ਨਾ ਪੜ੍ਹਾ ਸਕਦਾ ਅਤੇ ਨਾ ਹੀ ਆਪਣੇ ਬੱਚਿਆਂ ਨੂੰ ਰੋਟੀ ਖਿਲਾ ਸਕਦਾ। ਅੱਜ ਮਹਿੰਗਾਈ ਦਾ ਦੌਰ ਇੰਨਾ ਚੱਲਿਆ ਪਿਆ ਕਿ ਅੱਜ ਅੱਜ ਦੇ ਦੌਰ 'ਤੇ ਬੰਦੇ ਦਾ ਘਰ ਦਾ ਗੁਜ਼ਾਰਾ ਕਰਨਾ ਦਸ ਹਜ਼ਾਰ ਰੁਪਏ ਤੇ ਮੁਸ਼ਕਲ ਆ। ਅਸੀਂ ਸਰਕਾਰ ਪੱਖੋਂ ਇਹੀ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਸਾਡੀਆਂ ਮੁਸ਼ਕਲਾਂ ਸੁਣੀਆਂ ਜਾਣ ਇੱਥੇ ਆ ਕੇ ਹਰਿਆਣਾ ਕਮੇਟੀ ਦੇ ਵਿੱਚ, ਕਿਉਂਕਿ ਮੰਤਰੀ ਸਾਹਿਬ ਵੀ ਸਾਡੇ ਤੋਂ ਦੂਰ ਨਹੀਂ ਹੈਗੇ। ਸਾਡੇ ਇਲਾਕੇ ਦੇ, ਸਾਡੇ ਕੌਂਸਟੀਚੁਐਂਸੀ ਦੇ ਸ਼ਾਮ ਚੌਰਾਸੀ ਦੇ ਮੰਤਰੀ ਸਾਹਿਬ ਸਾਡੀਆਂ ਵੋਟਾਂ ਦੇ ਨਾਲ ਐਮ ਐਲ ਏ ਬਣ ਕੇ ਗਏ ਅਤੇ ਰੱਬ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਮੰਤਰੀ ਪੁਨ੍ਹਾਂ ਹੋਣ ਦਾ ਪਦ ਮਿਲਿਆ। ਔਰ ਅਸੀਂ ਆਸ ਕਰਦੇ ਹਾਂ, ਪਹਿਲਾਂ ਵੀ ਬੜੀ ਆਸ ਰੱਖੀ ਹੋਈ ਆ ਕਿ ਮੰਤਰੀ ਸਾਹਿਬ ਸਾਡੀਆਂ ਛੇਤੀ ਆ ਕੇ ਮੰਗਾਂ ਸੁਣੂਗੇ, ਪਰ ਮੰਤਰੀ ਸਾਹਿਬ ਹਾਲੇ ਤੱਕ ਸਾਡੇ ਨਾਲ ਕੋਈ ਰਾਬਤਾ ਨਹੀਂ ਕਾਇਮ ਕਰਦੇ ਦਿਖ ਰਹੇ। ਇਸ ਕਰਕੇ ਜਿਹੜੀ ਸਾਡੀ ਹੜਤਾਲ ਵਾ ਉਹ ਇਸੇ ਤਰ੍ਹਾਂ ਜਾਰੀ ਰਹੂਗੀ ਔਰ ਅੱਠ ਤਰੀਕ ਤੋਂ ਬਾਅਦ ਅੱਠ ਤਰੀਕ ਤੋਂ ਬਾਅਦ ਇਹ ਜਿਹੜਾ ਸੰਘਰਸ਼ ਵਾ ਹੋਰ ਤੇਜ਼ੀ ਫੜੇਗਾ ਔਰ ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੀਆਂ ਕਮੇਟੀਆਂ ਅਸੀਂ ਆਪਣੇ ਹਰਿਆਣੇ ਦੇ ਵਿੱਚ ਇਕੱਠੀਆਂ ਕਰਾਂਗੇ ਔਰ ਇੱਥੇ ਜਿੰਨਾ ਵੀ ਸਾਡੇ ਤੋਂ ਹੋ ਸਕਿਆ ਵੱਧ ਤੋਂ ਵੱਧ ਵੱਧ ਚੜ੍ਹ ਕੇ ਪ੍ਰਦਰਸ਼ਨ ਕਰਾਂਗੇ। ਇਸੇ ਦੇ ਨਾਲ ਧੰਨਵਾਦ।
ਹਾਂਜੀ ਪ੍ਰਧਾਨ ਜੀ, ਤੁਹਾਡਾ ਸਫਾਈ ਬਾਰੇ ਕੀ ਵਿਚਾਰ ਹੈਗਾ?
ਸਰ, ਸਫਾਈ ਬਾਰੇ ਤਾਂ ਸਾਡਾ ਇਹ ਵਿਚਾਰ ਹੈ ਕਿ ਅਸੀਂ ਸਾ- ਸਾਰੇ ਸ਼ਹਿਰ ਵਾਸੀਆਂ ਦੇ ਨਾਲ ਆ, ਠੀਕ ਹੈ। ਜੋ ਅੱਜ ਭੱਟੀ ਸਾਹਿਬ ਨੇ ਸਾਡੇ ਮੁਲਾਜ਼ਮਾਂ ਨੇ ਕਿਹਾ ਵਾ, ਅਸੀਂ ਅੱਜ ਇੱਕ ਦਿਨ ਲਈ ਕੱਲ੍ਹ ਨੂੰ ਸਫਾਈ ਸਾਰੇ ਸ਼ਹਿਰ ਦੀ ਕਰਾ ਦੂਗੇ, ਪਰ ਸਾਡੀ ਹੜਤਾਲ ਇੱਦਾਂ ਹੀ ਚੱਲਦੀ ਰਹੂਗੀ।
ਜਿਸ ਤਰ੍ਹਾਂ ਸਫਾਈ ਦੇ ਗੰਦਗੀ ਦੇ ਬਹੁਤ ਭਾਰੇ ਭਾਰੇ ਢੇਰ ਲੱਗੇ ਆ, ਕੱਲ੍ਹ ਨੂੰ ਇਹਦੀ ਕੋਈ ਬਿਮਾਰੀ ਵਗੈਰਾ ਫੈਲ ਜੇ, ਕੌਣ ਜ਼ਿੰਮੇਵਾਰੀ ਲਊਗਾ ਇਹਦੀ?
ਸਰ, ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੀ।
ਹੋਰ ਕੋਈ ਵਿਚਾਰ ਆਪਣਾ ਕੋਈ ਦੇਣਾ ਚਾਹੁੰਦਾ ਹੋਵੇ?
ਇੱਕ ਬੇਨਤੀ ਹੈ ਸਰ, ਇੱਕ ਬੇਨਤੀ ਆ ਸਾਡੀ ਹੱਥ ਜੋੜ ਕੇ ਸਾਰੇ ਸ਼ਹਿਰ ਵਾਸੀਆਂ ਅੱਗੇ ਕਿ ਸਾਡਾ ਸਾਥ ਦਿਓ, ਕਿਉਂਕਿ ਇਹ ਜਿਹੜਾ ਤੁਗਲਕੀ ਫਰਮਾਨ ਵਾ ਇਹ ਸਰਕਾਰ ਨੇ ਰਾਤੋਂ ਰਾਤ ਜਿਹੜਾ ਇਹ ਲੈ ਕੇ ਆਈ ਆ ਆਊਟਡੋਰ ਸਿਸਟਮ, ਜਿਹੜਾ ਡੋਰ ਟੂ ਡੋਰ ਇਹਨਾਂ ਨੇ ਕੂੜਾ ਚੱਕਣ ਦਾ ਫੈਸਲਾ ਕੀਤਾ ਵਾ, ਇਹਦੇ ਵਿੱਚ ਇਕੱਲਾ ਸਫਾਈ ਸੇਵਕਾਂ ਦਾ ਨੁਕਸਾਨ ਨਹੀਂ ਹੈਗਾ, ਇਹਦੇ ਵਿੱਚ ਪੂਰੇ ਸ਼ਹਿਰ ਦਾ ਨੁਕਸਾਨ ਆ, ਕਿਉਂਕਿ ਪ੍ਰਾਈਵੇਟ ਕੰਪਨੀਆਂ ਜਿਹੜੀਆਂ, ਕਾਰਪੋਰੇਟ ਕੰਪਨੀਆਂ ਜਿਹੜੀਆਂ ਮੰਤਰੀਆਂ ਦੀਆਂ ਚਹੇਤੀਆਂ ਹੈਗੀਆਂ ਵਾ, ਉਹਨਾਂ ਨੂੰ ਲੈ ਕੇ ਇਹ ਸਾਡੇ ਸਿਰ 'ਤੇ ਬਿਠਾਉਣ ਬਿਠਾ ਬਿਠਾ ਬਿਠਾਇਆ ਇਹਨਾਂ ਨੇ। ਦਸ ਤਰੀਕ ਨੂੰ ਆਲਰੇਡੀ ਸਾਰੇ ਪੰਜਾਬ ਦੇ ਵਿੱਚ ਟੈਂਡਰ ਖੁੱਲ੍ਹਣ ਜਾ ਰਹੇ ਆ ਔਰ ਦਸ ਤਰੀਕ ਨੂੰ ਇਹ ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਜਾਊਗਾ ਜੀ, ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਕੂੜੇ ਦਾ ਡੋਰ ਟੂ ਡੋਰ ਹੈਗਾ ਵਾ, ਘਰਾਂ ਦੇ ਵਿੱਚੋਂ ਦੋ ਸੌ ਤੋਂ ਲੈ ਕੇ ਪੰਜ ਸੌ ਰੁਪਏ ਘਰ ਨੂੰ ਲੱਗਣਾ ਹੈਗਾ ਜੀ ਅਤੇ ਪੰਜ ਸੌ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਇਹਨਾਂ ਨੇ ਦੁਕਾਨ ਨੂੰ ਲਾਉਣਾ ਹੈਗਾ, ਜਿਹੜਾ ਕਿ ਬਿਲਕੁਲ ਹੀ ਨਜਾਇਜ਼ ਆ।
Rupees five hundred received on PhonePe.
ਸਫਾਈ ਦਾ ਔਰ ਪਾਣੀ ਦਾ ਅਤੇ ਪ੍ਰੋਪਰਟੀ ਟੈਕਸ ਦਾ ਵੀ ਜਿਹੜਾ ਹੈਗਾ ਉਹ ਪ੍ਰਾਈਵੇਟ ਕੰਪਨੀ ਨੂੰ ਸੌਂਪ ਦਿੱਤਾ। ਜੇ ਕਮੇਟੀ ਦੇ ਕੋਲ ਆਮਦਨ ਨਹੀਂ ਹੋਊਗੀ ਤਾਂ ਕਮੇਟੀ ਆਪਣਾ ਜਿਹੜਾ ਕਿੱਥੋਂ ਚਲਾਊਗਾ ਜੀ?
ਹਾਂਜੀ, ਇੱਕ ਭਾਈ ਬੇਨਤੀ ਹੋਰ ਕਰਨੀ ਆ। ਇੱਕ ਸਾਡੇ ਸਫਾਈ ਸੇਵਕ, ਟਿਊਬਵੈੱਲ ਆਪਰੇਟਰ, ਪਲੰਬਰ, ਬਿਜਲੀ ਵਾਲੇ ਤਾਂ ਹੋਰ ਕਲਰਕੀ ਸਟਾਫ, ਇਹਨਾਂ ਦੀ ਤਨਖਾਹ ਹਜੇ ਤੱਕ ਨਹੀਂ ਪਈ ਜੀ। ਦੇਖ ਲਓ, ਦੂਜਾ ਮਹੀਨਾ ਵੀ ਸ਼ੁਰੂ ਹੋ ਗਿਆ। ਉਤੋਂ ਦਿਨ ਤਿਉਹਾਰ ਚੱਲਦੇ ਪਏ ਆ, ਦੂਜਾ ਮਹੀਨਾ ਵੀ ਸ਼ੁਰੂ ਹੋ ਗਿਆ, ਤਨਖਾਹ ਦਾ ਕੋਈ ਨਾ ਪ੍ਰਧਾਨ ਸਾਹਿਬ ਤਨਖਾਹ ਦਾ ਦੱਸਦੇ ਪਏ, ਨਾ ਈਓ ਸਾਹਿਬ ਦੱਸਦੇ ਪਏ।
ਕਿਸੇ ਬਿਜਲੀ ਮੁਲਾਜ਼ਮ ਔਰ ਆਪਣੇ ਪਲੰਬਰ ਵਗੈਰਾ ਕਿਸੇ ਦੀ ਤਨਖਾਹ ਨਹੀਂ ਪਈ ਹਾਲੇ ਤੱਕ?
ਕਿਸੇ ਦੀ ਨਹੀਂ ਪਈ ਸਰ ਹਜੇ ਤੱਕ।
ਕਿੰਨੇ ਮਹੀਨੇ ਦੀ ਤਨਖਾਹ ਲਗਭਗ?
ਇਹ ਸਰ ਦੋ ਦੋ ਮਹੀਨੇ ਹੋ ਗਏ ਆ ਸਮਝ ਲਓ।